ਸਤਿ ਸ਼੍ਰੀ ਅਕਾਲ ਦੋਸਤੋ, ਵਿਰਾਸਤ ਟੀਵੀ ਲਾਈਵ YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦਾ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਸੀਂ ਸਾਰੇ ਵੀ ਜਾਣਦੇ ਹੀ ਹੋ ਕਿ ਕੁਝ ਦਿਨ ਪਹਿਲਾਂ ਕਰਨਲ ਬਾਠ ਅਤੇ ਉਹਨਾਂ ਦੇ ਪੁੱਤਰ ਦੀ ਇੱਕ ਢਾਬੇ ਤੇ ਜਦੋਂ ਉਹ ਮੈਗੀ ਖਾ ਰਹੇ ਸਨ ਤਾਂ ਪੁਲਿਸ ਵਾਲਿਆਂ ਵੱਲੋਂ ਕੁੱਟਮਾਰ ਕੀਤੀ ਗਈ ਸੀ। ਜਦੋਂ ਕਿ ਉਹ ਸ਼ਾਂਤਮਈ ਤਰੀਕੇ ਨਾਲ ਆਪਣੀ ਮੈਗੀ ਖਾ ਰਹੇ ਸਨ ਤਾਂ ਪੁਲਿਸ ਵਾਲੇ ਇੱਕ ਇਨਕਾਊਂਟਰ ਕਰਕੇ ਵਾਪਸ ਆ ਰਹੇ ਸਨ ਤਾਂ ਉਹਨਾਂ ਵੱਲੋਂ ਉਹਨਾਂ ਨੂੰ ਇੰਜ ਵੀ ਕਿਹਾ ਗਿਆ ਕਿ ਹੁਣੇ ਤਾਂ ਇੱਕ ਇਨਕਾਊਂਟਰ ਕਰਕੇ ਆਏ ਹਾਂ, ਇਹ ਨਾ ਇੰਜ ਨਾ ਹੋਵੇ ਕਿ ਅਸੀਂ ਤੁਹਾਡਾ ਵੀ ਇਨਕਾਊਂਟਰ ਕਰ ਦਈਏ। ਤਾਂ ਉਸ ਤੋਂ ਬਾਅਦ ਬਹੁਤ ਸਾਰੇ ਧਰਨੇ ਵੀ ਲੱਗੇ ਅਤੇ ਕਈ ਵੱਡੇ ਵੱਡੇ ਬੁਲਾਰੇ ਆ ਕੇ ਵੀ ਉਸ ਧਰਨਿਆਂ ਤੇ ਬੋਲੇ ਅਤੇ ਉਹਨਾਂ ਦੀ ਘਰਵਾਲੀ ਵੀ ਉਸ ਧਰਨੇ ਦੇ ਵਿੱਚ ਬੈਠੇ।
ਅਤੇ ਹੁਣ ਉਹਨਾਂ।
ਉਹਨਾਂ ਦੀ ਗੱਲਬਾਤ ਦੇ ਲਈ ਉਹਨਾਂ ਨੂੰ ਸੀ ਐਮ ਦੀ ਰਿਹਾਇਸ਼ ਦੇ ਵਿਖੇ ਨਿਯੋਤਾ ਦਿੱਤਾ ਗਿਆ ਹੈ। ਉਹਨਾਂ ਨੂੰ ਇਕੱਤੀ ਮਾਰਚ ਦੇ ਇਕੱਤੀ ਮਾਰਚ ਦੀ ਤਰੀਕ ਨੂੰ ਬਾਰਾਂ ਵਜੇ ਉਹਨਾਂ ਨੂੰ ਉੱਥੇ ਬੁਲਾਇਆ ਗਿਆ ਹੈ ਗੱਲਬਾਤ ਦੇ ਲਈ। ਅਤੇ ਇਹਨਾਂ ਇਸ ਖਬਰ ਨੂੰ ਵੀ ਕਈ ਵੱਡੇ ਵੱਡੇ ਅਫਸਰਾਂ ਦੇ ਦੁਆਰਾ ਵੀ ਦਬਾਇਆ ਜਾ ਰਿਹਾ ਸੀ ਅਤੇ ਹੁਣ ਸੀ ਐਮ ਦੀ ਰਿਹਾਇਸ਼ 'ਤੇ ਇਸ ਦੇ ਬਾਰੇ ਗੱਲਬਾਤ ਹੋਊਗੀ ਅਤੇ ਹਾਈ ਕੋਰਟ ਦੇ ਵਿੱਚ ਵੀ ਇਸ ਦੇ ਬਾਰੇ ਗੱਲਬਾਤ ਹੋਈ ਹੈ, ਜਿਸ ਦੇ ਵਿੱਚ ਕਿ ਹਾਈ ਕੋਰਟ ਦੇ ਵਿੱਚ ਜਦੋਂ ਹਾਈ ਕੋਰਟ ਨੇ ਕਿਹਾ ਕਿ ਉਹਨਾਂ ਨੇ ਇੰਝ ਕਿਉਂ ਕੀਤਾ, ਕਿ ਅਸੀਂ ਪੁਲਿਸ ਵਾਲਿਆਂ ਦੀ ਇਮਾਨਦਾਰੀ 'ਤੇ ਕੀ ਹੀ ਕਹੀਏ ਕਿ ਉਹ ਇਹਨਾਂ ਦੀ ਬਿਆਨ ਵੀ ਨਹੀਂ ਸੀ ਸੁਣ ਰਹੇ ਅਤੇ ਢਾਬੇ ਵਾਲਿਆਂ ਤੋਂ ਬਿਆਨ ਦਵਾ ਕੇ ਉਹਨਾਂ ਨੂੰ ਝੂਠਾ ਪ੍ਰੂਫ ਕਰਨ ਦੀ ਕੋਸ਼ਿਸ਼ ਕਰ ਰਹੇ ਸਨ ਅਤੇ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਵੀ ਲਾਹਨਤਾਂ ਪਾਈਆਂ। ਤੁਹਾਡਾ ਕੀ ਕਹਿਣਾ ਹੈ ਇਸ ਮਾਮਲੇ ਬਾਰੇ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਡ੍ਰੌਪ ਕਰਕੇ ਜਾਣਾ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਹੋਰ ਵੀਡੀਓਜ਼ ਦੇ ਲਈ Swag Punjab Tv ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਬੈਲ ਜ਼ਰੂਰ ਔਨ ਕਰ ਲੈਣਾ ਤਾਂ ਕਿ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚੇ ਸਭ ਤੋਂ ਪਹਿਲਾਂ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਹੋਰਾਂ ਦੋਸਤਾਂ ਦੇ ਨਾਲ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜਲਦ, ਧੰਨਵਾਦ।